ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ ਚਾਰ ਸੌ ਤੇਈ। ਇਸ ਅੰਕ ਤੇ ਸੁਭਾਈਮਾਨ ਤੀਜੇ ਪਾਤਸ਼ਾਹ ਜੀ ਦੇ ਅਸ਼ਟਪਦੀ ਦਾ ਆਪਾਂ ਵਿਚਾਰ ਕਰਦੇ ਹਾਂ। ਇਸ ਅਸ਼ਟਪਦੀ ਦੀਆਂ ਕਾਫੀ ਪੰਕਤੀਆਂ ਹਨ, ਆਪਾਂ ਵਿਚਾਰਾਂਗੇ ਤੇ ਇਸ ਨੂੰ ਯਾਦ ਕਰਾਂਗੇ, ਹਿਰਦੇ ਵਿੱਚ ਵਸਾਵਾਂਗੇ ਤਾਂ ਕਿ ਬਾਣੀ ਦੀ ਸਮਝ ਆ ਜਾਏ। ਆਸਾ ਮਹਲਾ ਤੀਜਾ। ਇਸ ਅਸ਼ਟਪਦੀ ਵਿੱਚ ਗੱਲ ਚੱਲਣੀ ਹੈ ਮਾਇਆ ਦੇ ਮੋਹ ਦੀ, ਤੇ ਜਿਹਦੇ ਕਰਕੇ ਸਾਡੀਆਂ ਤ੍ਰਿਸ਼ਨਾਵਾਂ ਬਹੁਤ ਵਧੀਆਂ ਹੋਈਆਂ ਨੇ। ਹਰ ਟਾਈਮ ਅਸੀਂ ਤ੍ਰਿਸ਼ਨਾ ਦੀ ਅੱਗ ਵਿੱਚ ਭੱਜੇ ਰਹਿੰਦੇ ਹਾਂ, ਤੇ ਇਹ ਤ੍ਰਿਸ਼ਨਾ ਦੀ ਅੱਗ ਕਿਸ ਤਰ੍ਹਾਂ ਬੁਝੇ ਬੁਝ ਸਕਦੀ ਹੈ, ਕਿਵੇਂ ਸਾਨੂੰ ਤੰਗ ਕਰ ਰਹੀ ਹੈ, ਇਹ ਸਾਰੇ ਵਿਚਾਰ ਗੁਰੂ ਜੀ ਆਪਾਂ ਨੂੰ ਇਸ ਸ਼ਬਦ ਵਿੱਚ ਦੇਣਗੇ। ਸੋ ਸ਼ਬਦ ਦਾ ਮੇਨ ਥੀਮ ਕੀ ਹੈ? ਤ੍ਰਿਸ਼ਨਾ, ਤੇ ਤ੍ਰਿਸ਼ਨਾ ਤੋਂ ਕਿਵੇਂ ਬਚਣਾ ਹੈ। ਆਸਾ ਮਹਲਾ ਤੀਜਾ। ਆਸਾ ਆਸ ਕਰੇ ਸਭ ਕੋਈ। ਇਸ ਸੰਸਾਰ ਤੇ ਜੋ ਵੀ ਜੀਵ ਆਇਆ ਉਹ ਆਸਾਵਾਂ ਦੇ ਚੱਕਰ ਵਿੱਚ ਹੈ, ਤ੍ਰਿਸ਼ਨਾਵਾਂ ਦੇ ਚੱਕਰ ਵਿੱਚ ਹੈ। ਹਰ ਟਾਈਮ ਉਹਨੂੰ ਦੁਨੀਆ ਦੇ ਵਿੱਚ ਤ੍ਰਿਸ਼ਨਾਵਾਂ ਤੰਗ ਕਰ ਰਹੀਆਂ ਨੇ ਤੇ ਉਹ ਨਿੱਤ ਨਵੀਆਂ ਆਸਾਵਾਂ ਬਣਾਉਂਦਾ ਰਹਿੰਦਾ ਹੈ। ਹੁਕਮੈ ਬੁਝੈ ਨਿਰਾਸਾ ਹੋਈ, ਹੁਕਮੈ ਬੁਝੈ ਨਿਰਾਸਾ ਹੋਈ। ਜੇ ਕਿਤੇ ਕੋਈ ਬੰਦਾ ਉਸ ਮਾਲਕ ਦੇ ਹੁਕਮ ਨੂੰ ਸਮਝ ਲਵੇ, ਉਸ ਦੇ ਕੌਸਮਿਕ ਨਿਯਮਾਂ ਨੂੰ ਸਮਝ ਲਵੇ, ਤੇ ਫਿਰ ਉਹ ਨਿਰਾਸਾ ਹੋਈ, ਯਾਨੀ ਇਹਨਾਂ ਆਸ਼ਾਵਾਂ ਤੋਂ ਬਾਹਰ ਨਿਕਲ ਸਕਦਾ ਹੈ। ਇੱਥੇ ਨਿਰਾਸਾ ਦਾ ਮਤਲਬ ਨਿਰਾਸ਼ ਹੋਣਾ ਨਹੀਂ, ਨਿਰਾਸਾ ਯਾਨੀ ਇਹਨਾਂ ਆਸ਼ਾਵਾਂ ਤੋਂ ਬਾਹਰ ਨਿਕਲ ਸਕਦਾ ਹੈ, ਮਾਇਆ ਦੇ ਜਾਲ ਤੋਂ ਬਾਹਰ ਨਿਕਲ ਸਕਦਾ ਹੈ। ਆਸਾ ਵਿੱਚ ਸੁੱਤੇ ਕਈ ਲੋਈ। ਗੁਰੂ ਜੀ ਕਹਿੰਦੇ ਇਹ ਸਾਰਾ ਜਗਤ ਮਾਇਆ ਦੇ ਮੋਹ ਵਿੱਚ, ਜਾਲ ਵਿੱਚ ਫਸ ਕੇ ਸੁੱਤਾ ਪਿਆ ਹੈ। ਸੋ ਜਾਗੈ ਜਗਾਵੈ ਸੋਈ। ਉਹ ਜਾਗਦਾ ਹੈ ਇਸ ਮੋਹ ਦੀ ਨੀਂਦ ਵਿੱਚੋਂ ਜਿਹਨੂੰ ਮਾਲਕ ਆਪ ਕਿਰਪਾ ਕਰੇ। ਹੁਣ ਕਿੱਥੇ ਬੈਠਾ ਮਾਲਕ? ਸਾਡੇ ਅੰਦਰ। ਕਿਰਪਾ ਕਿੱਥੋਂ ਆਉਣੀ ਹੈ? ਅੰਦਰੋਂ। ਪ੍ਰੇਰਣਾ ਕਿੱਥੋਂ ਲੈਣੀ ਹੈ? ਆਪਣੇ ਅੰਦਰੋਂ। ਅਸੀਂ ਪ੍ਰੇਰਣਾ ਲਈਏ, ਗੁਰੂ ਵੱਲ ਜੁੜੀਏ। ਹੁਣ ਗੱਲ ਗੁਰੂ ਜੀ ਕਰਨਗੇ, ਕਿਉਂਕਿ ਗੁਰੂ ਜੀ ਕਹਿਣਗੇ ਵੀ ਗੁਰੂ ਦੀ ਬਾਣੀ ਨਾਲ ਜੁੜਿਆ, ਗੁਰੂ ਦੀ ਦੇ ਉਪਦੇਸ਼ ਨਾਲ ਜੁੜਿਆ ਇਹਨਾਂ ਤ੍ਰਿਸ਼ਨਾਵਾਂ ਤੋਂ ਜਾਗਿਆ ਜਾ ਸਕਦਾ ਹੈ। ਆਓ ਆਪਾਂ ਰਹਾਉ ਦਾ ਬੰਦ ਪੜ੍ਹੀਏ ਤਾਂ ਕਿ ਸਾਨੂੰ ਗੱਲ ਸਮਝ ਵਿੱਚ ਪੈ ਜਾਏ। ਸਤਿਗੁਰ ਨਾਮ ਬੁਝਾਇਆ ਬਿਨ ਨਾਵੈ ਭੁੱਖ ਨ ਜਾਈ।
ਪਰਮਾਤਮਾ ਦੇ ਗਿਆਨ ਤੋਂ ਬਿਨਾਂ, ਉਹਦੇ ਹੁਕਮ ਨੂੰ ਸਮਝੇ ਬਿਨਾਂ ਇਹ ਤ੍ਰਿਸ਼ਨਾ ਨਹੀਂ ਮਿਟਦੀ। ਤੇ ਇਹ ਨਾਮ, ਇਹ ਗਿਆਨ ਮਿਲੇਗਾ ਕਿੱਥੋਂ? ਸਤਿਗੁਰ ਨਾਮ ਬੁਝਾਇਆ। ਪੂਰੇ ਗੁਰੂ ਜੀ ਕੋਲੋਂ ਇਹ ਨਾਮ ਬੁੱਝਣਾ ਚਾਹੀਦਾ। ਹੁਣ ਨਾਮ ਕੀ ਹੈ? ਪਰਮਾਤਮਾ ਦਾ ਗਿਆਨ। ਉਹ ਕਾਹਦੇ ਵਿੱਚ ਹੈ? ਬਾਣੀ ਵਿੱਚ। ਸਾਨੂੰ ਬਾਣੀ ਵਿੱਚੋਂ ਪਰਮਾਤਮਾ ਦਾ ਗਿਆਨ ਲੈਣਾ ਚਾਹੀਦਾ ਹੈ। ਅਸਲ ਗੱਲ ਕੀ ਹੈਗੀ? ਪਰਮਾਤਮਾ ਹੈ ਕੀ, ਹੈ ਕਿੱਥੇ, ਕੌਣ ਹੈ, ਕਿਹਾ ਜਿਹਾ, ਇਹ ਸਾਨੂੰ ਸਮਝਣਾ ਚਾਹੀਦਾ। ਉਹਦਾ ਕਿਸ ਤਰ੍ਹਾਂ ਨਿਯਮ ਚੱਲ ਰਹੇ ਨੇ ਉਹਦੇ, ਇਹ ਸਾਰੀਆਂ ਗੱਲਾਂ ਸਾਨੂੰ ਬਾਣੀ ਵਿੱਚੋਂ ਮਿਲਣਗੀਆਂ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮੇ ਮਿਲੈ ਤਿਸੈ ਰਜਾਈ ਰਹਾਉ। ਮਾਇਆ ਦੀ ਤ੍ਰਿਸ਼ਨਾ ਵੀ ਪਰਮਾਤਮਾ ਦੇ ਨਾਮ ਨਾਲ ਬੁਝਦੀ ਹੈ ਤੇ ਇਹ ਨਾਮ ਉਸ ਮਾਲਕ ਦੀ ਰਜ਼ਾ ਅਨੁਸਾਰ ਮਿਲਦਾ, ਪਰ ਗੁਰੂ ਕੋਲੋਂ ਮਿਲਦਾ ਹੈ। ਰਹਾਉ। ਹੁਣ ਦੇਖੋ, ਦੋਨੇ ਪੰਕਤੀਆਂ ਰਹਾਉ ਦੀਆਂ ਪੜ੍ਹ ਕੇ ਸਮਝ ਪੈਂਦੀ ਹੈ ਕਿ ਇਹ ਸਾਰਾ ਸੰਸਾਰ, ਆਪਾਂ ਸਾਰੇ ਹੀ ਇਸ ਤ੍ਰਿਸ਼ਨਾ ਦੇ ਵਿੱਚ ਸੁੱਤੇ ਪਏ ਹੋਏ ਹਾਂ ਤੇ ਇਹਦੇ ਵਿੱਚੋਂ ਜਾਗਣ ਦਾ ਇੱਕੋ ਇੱਕ ਤਰੀਕਾ ਹੈ ਕਿ ਅਸੀਂ ਗੁਰੂ ਜੀ ਨਾਲ ਜੁੜੀਏ। ਤੇ ਗੁਰੂ ਨਾਲ ਕੌਣ ਜੁੜੇਗਾ? ਇਹ ਗੱਲ ਵੀ ਗੁਰੂ ਜੀ ਕਹਿੰਦੇ ਆ, ਜਿਹਤੇ ਪਰਮਾਤਮਾ ਦੀ ਕਿਰਪਾ ਹੋਏਗੀ। ਪਰਮਾਤਮਾ ਕਿੱਥੇ ਹੈ? ਸਾਡੇ ਅੰਦਰ। ਗੁਰੂ ਜੀ ਸਾਨੂੰ ਕਿੱਥੇ ਜੁੜਨ ਵਾਸਤੇ ਕਹਿ ਰਹੇ ਆ? ਆਪਣੇ ਆਪ ਨਾਲ ਜੁੜ। ਅਸੀਂ ਆਪਣੇ ਅੰਦਰੋਂ ਪ੍ਰੇਰਣਾ ਲੈ ਕੇ ਗੁਰੂ ਜੀ ਦਾ ਗਿਆਨ ਪ੍ਰਾਪਤ ਕਰੀਏ, ਗੁਰੂ ਜੀ ਕੋਲੋਂ ਰੱਬ ਦੇ ਹੁਕਮ ਨੂੰ ਸਮਝਣਾ ਕਰੀਏ। ਜਿਵੇਂ ਜਿਵੇਂ ਅਸੀਂ ਸਮਝਦੇ ਜਾਵਾਂਗੇ, ਸਾਡੀਆਂ ਤ੍ਰਿਸ਼ਨਾਵਾਂ ਨੇ ਜਿਹੜੀਆਂ ਉਹ ਘਟਦੀਆਂ ਜਾਣਗੀਆਂ। ਕਲ ਕੀਰਤ ਸ਼ਬਦ ਪਛਾਣ। ਕਲ ਇਸ ਇਸ ਜ਼ਮਾਨੇ ਵਿੱਚ, ਜਾਣੀ ਇਸ ਯੁੱਗ ਵਿੱਚ, ਇਸ ਜੀਵਨ ਵਿੱਚ ਉਸ ਮਾਲਕ ਦੀ ਕੀਰਤ ਕਰਦਾ ਰਹਿ। ਪਰ ਇਹ ਕੀਰਤ ਹੋਏਗੀ ਕਿਵੇਂ? ਉਸ ਦੀ ਵਡਿਆਈ ਕਰਾਂਗੇ ਕਿਵੇਂ? ਜੇ ਗੁਰੂ ਦੇ ਸ਼ਬਦ ਨਾਲ ਸਮਝਾਂਗੇ। ਸ਼ਬਦ ਪਛਾਣ, ਗੁਰੂ ਦੇ ਸ਼ਬਦ ਨਾਲ ਜਾਣ ਪਛਾਣ ਪਾਈ ਰੱਖ, ਗੁਰੂ ਦੇ ਸ਼ਬਦ ਨਾਲ ਜੁੜਿਆ ਰਹਿ, ਪਰਮਾਤਮਾ ਦੀ ਸਿਫਤ ਸਲਾਹ ਹੁੰਦੀ ਰਹੇਗੀ। ਏਹਾ ਭਗਤ ਚੁਕੈ ਅਭਿਮਾਨ, ਇਸ ਤਰ੍ਹਾਂ ਦੀ ਭਗਤੀ ਕਰ, ਤੇਰੇ ਅੰਦਰੋਂ ਹੰਕਾਰ ਮਿਟ ਜਾਏਗਾ। ਸਤਿਗੁਰ ਸੇਵੀਐ ਹੋਵੈ ਪਰਵਾਣ, ਜਿਹੜਾ ਪੂਰੇ ਗੁਰੂ ਦੀ ਸ਼ਰਨ ਲੈ ਲਏਗਾ ਉਹ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਏਗਾ। ਕਿਉਂਕਿ ਗੁਰੂ ਜੀ ਕਿਹਦੇ ਬਾਰੇ ਦੱਸ ਰਿਹਾ ਹੈ? ਉਸ ਪਰਮ ਸ਼ਕਤੀ ਬਾਰੇ ਦੱਸ ਰਿਹਾ ਹੈ ਜਿਸ ਵਿੱਚ ਬਣੇ ਆ, ਜਿਸ ਵਿੱਚ ਰਹਿ ਰਹੇ ਆ। ਜਿਸ ਜਿਨ ਆਸਾ ਕੀਤੀ ਤਿਸਨੋ ਜਾਨ। ਕਿਉਂਕਿ ਦੇਖੋ, ਇੱਕ ਇੱਥੇ ਬੜਾ ਵਧੀਆ ਫਾਰਮੂਲਾ ਗੁਰੂ ਜੀ ਦੱਸ ਦਿੱਤੇ, ਦੱਸ ਗਏ ਆ। ਜਿਹੜੀ ਚੀਜ਼ ਕਿਸੇ ਨੇ ਬਣਾਈ ਹੈ ਉਹੀ ਉਹਦਾ ਮਾਲਕ ਹੈ। ਹੁਣ ਦੇਖੋ, ਸਾਨੂੰ ਵੀ ਉਸ ਪਰਮਾਤਮਾ ਨੇ ਬਣਾਇਆ, ਅਕਾਲ ਪੁਰਖ ਵਾਹਿਗੁਰੂ ਤੋਂ ਬਣਿਆ ਸੀ, ਉਹਦੇ ਵਿੱਚ ਰਹਿ ਰਹੇ ਹਾਂ, ਤੇ ਇਹ ਤ੍ਰਿਸ਼ਨਾ ਵੀ ਉਸੇ ਨੇ ਪਾਈ ਹੈ।
ਤਿਸ ਜਿਨ ਆਸਾ ਕੀਤੀ, ਜਿਨੀ ਜਿਸ ਨੇ ਇਹ ਤ੍ਰਿਸ਼ਨਾ ਵਾਲੀ ਕਹਾਣੀ ਫਿੱਟ ਕੀਤੀ ਹੈ ਸਾਡੇ ਵਿੱਚ, ਜਿਸ ਨੇ ਇਹ ਤ੍ਰਿਸ਼ਨਾ ਪੈਦਾ ਕੀਤੀ ਹੈ, ਤਿਸ ਨੂੰ ਜਾਣ, ਉਹ ਮਾਲਕ ਨੂੰ ਸਮਝ, ਉਹਨੂੰ ਮਨ ਵਿੱਚ ਉਹਨੂੰ ਮਨ ਵਿੱਚ ਵਸਾ, ਤ੍ਰਿਸ਼ਨਾ ਆਪੇ ਜਾਏਗੀ, ਕਿਉਂਕਿ ਬਣਾਈ ਉਸ ਦੀ ਹੈ, ਕਾਬੂ ਵੀ ਉਹੀ ਕਰੇਗਾ। ਤਿਸ ਕਿਆ ਦੀਜੈ ਜੈ ਸ਼ਬਦ ਸੁਣਾਏ। ਫਿਰ ਗੁਰੂ ਜੀ ਕਹਿੰਦੇ ਉਸ ਉਸ ਦਾ ਕੀ ਸਤਿਕਾਰ ਕਰੀਏ ਜਿਹੜਾ ਸਾਨੂੰ ਗੁਰੂ ਦਾ ਸ਼ਬਦ ਸੁਣਾਏ। ਕੈਸਾ ਸਤਿਕਾਰ ਕਰਨਾ ਚਾਹੀਦਾ ਹੈ? ਕਰ ਕਿਰਪਾ ਨਾਮ ਮਨ ਵਸਾਏ, ਜਿਹੜਾ ਆਪਣੀ ਆਪਣੀ ਮਿਹਰ ਕਰੇ, ਸਾਡੀ ਸਹਾਇਤਾ ਕਰੇ ਤੇ ਸਾਡੇ ਅੰਦਰ ਪਰਮਾਤਮਾ ਦਾ ਗਿਆਨ ਵਸਾ ਦੇਵੇ, ਉਹਦੇ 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 ਨਾਲ ਅਸੀਂ ਕੈਸਾ ਵਿਵਹਾਰ ਰੱਖੀਏ। ਇਹ ਸਿਰ ਦੀਜੈ ਆਪ ਗਵਾਏ, ਆਪਣੀਆਂ ਮਾਨਤਾਵਾਂ ਛੱਡ ਦਈਏ ਤੇ ਗੁਰੂ ਦੀ ਗੱਲ ਮੰਨ ਲਈਏ। ਦੇਖੋ, ਜੇ ਕੋਈ ਸੱਚਾ ਸੁੱਚਾ ਇਨਸਾਨ ਹੈ ਨਾ, ਉਹ ਲਾਲਚ ਤੋਂ ਬਗੈਰ ਬੋਲ ਰਿਹਾ ਹੈ ਗੁਰੂ ਦੀ ਗੱਲ, ਤੇ ਫਿਰ ਮੰਨ ਲੈਣੀ ਚਾਹੀਦੀ ਹੈ। ਕਿਉਂ? ਕਿਉਂਕਿ ਲਾਲਚ ਦੇ ਪਿੱਛੇ ਜਿੰਨਾ ਵੀ ਕੁਝ ਹੋ ਰਿਹਾ, ਕਰਮਕਾਂਡ ਕੀਤੇ ਜਾਏ ਜਾ ਰਹੇ ਨੇ ਗੁਰੂ ਦੇ ਨਾਂ 'ਤੇ, ਬਾਣੀ ਦੇ ਨਾਂ 'ਤੇ, ਉਹ ਸਾਰੇ ਲਾਲਚ ਅਧੀਨ ਚੱਲ ਰਹੇ ਆ। ਤੇ ਜੇ ਕੋਈ ਸਾਨੂੰ ਬਗੈਰ ਕਿਸੇ ਲਾਲਚ ਤੋਂ, ਬਗੈਰ ਕਿਸੇ ਆਪਣੇ ਸਵਾਰਥ ਤੋਂ ਗੁਰੂ ਦੀ ਗੱਲ ਦੱਸਦਾ ਹੈ, ਫਿਰ ਗੁਰੂ ਜੀ ਕਹਿੰਦੇ ਆਪਣੀਆਂ ਮਾਨਤਾਵਾਂ ਛੱਡ ਕੇ ਗੱਲ ਮੰਨ ਲੈਣੀ ਚਾਹੀਦੀ ਹੈ। ਇਹ ਸਿਰ ਦੀਜੈ ਆਪ ਗਵਾਏ, ਹੁਕਮੈ ਬੁਝੇ ਸਦਾ ਸੁਖ ਪਾਏ। ਉਹ ਫਿਰ ਮਾਲਕ ਦੇ ਹੁਕਮ ਨੂੰ ਉਹਦੇ ਕੋਲੋਂ ਜਾਣ ਲਏਗਾ ਤੇ ਹਮੇਸ਼ਾ ਵਾਸਤੇ ਆਨੰਦਮਈ ਜੀਵਨ ਬਣੇਗਾ। ਉਹ ਬੰਦਾ ਆਪਣਾ ਫਿਰ ਆਨੰਦਮਈ ਜੀਵਨ ਬਣਾ ਲਏਗਾ, ਹਮੇਸ਼ਾ ਹਮੇਸ਼ਾ ਉਸ ਮਾਲਕ ਨੂੰ ਸਮਝ ਲਏਗਾ। ਹੁਣ ਦੇਖੋ ਫਿਰ ਗੁਰੂ ਜੀ ਕਹਿ ਕੀ ਰਿਹਾ ਵੀ ਮਾਲਕ ਨੂੰ ਸਮਝਣਾ ਹੈ, ਲੱਭਣਾ ਨਹੀਂ ਹੈ। ਅਸੀਂ ਸਾਰੇ ਮਾਲਕ ਨੂੰ ਲੱਭਣ ਲੱਗੇ ਹੋਏ ਆ। ਲੱਭਣ ਵਾਲੇ ਪਾਸੇ ਅਸੀਂ ਸਾਰੀਆਂ ਤਰਦਮਾਂ, ਸਾਰੀਆਂ ਹਿੰਮਤਾਂ, ਸਾਰੇ ਜੁਗਤਾਂ, ਸਾਰੇ ਕਰਮਕਾਂਡ ਕਰ ਰਹੇ ਹਾਂ, ਜਦੋਂ ਕਿ ਉਹ ਬੁੱਝਣ ਦੀ ਗੱਲ ਹੈ, ਸਮਝਣ ਦੀ ਗੱਲ ਹੈ। ਕਿਉਂ? ਕਿਉਂਕਿ ਉਹ ਸਾਡੇ ਸਾਰਿਆਂ ਦੇ ਵਿੱਚ ਹੈ। ਆਪ ਕਰੈ ਤੇ ਆਪ ਕਰਾਏ। ਇਹ ਸਾਰੇ ਸੰਸਾਰ ਦਾ ਜਿੰਨਾ ਕਾਰੋ ਵਿਹਾਰ ਹੈ, ਜਿੰਨਾ ਵਰਤਾਰਾ ਹੈ, ਉਹ ਆਪ ਹੀ ਕਰ ਰਿਹਾ ਤੇ ਆ ਸਾਡੇ ਪਾਸੋਂ ਕਰਾਈ ਜਾ ਰਿਹਾ। ਸਾਧਨ ਸਾਨੂੰ ਬਣਾਇਆ ਹੋਇਆ ਉਹਨੇ। ਆਪੇ ਗੁਰਮੁਖ ਨਾਮ ਵਸਾਏ, ਤੇ ਫਿਰ ਇਹ ਕਿਰਪਾ ਵੀ ਉਹੀ ਕਰੇਗਾ, ਕਿਉਂਕਿ ਜਦੋਂ ਸਾਰੇ ਕੰਮ ਉਹ ਕਰ ਰਿਹਾ ਹੈ ਤੇ ਫਿਰ ਪਰਮਾਤਮਾ ਨੂੰ ਜਾਣਨ ਵਾਸਤੇ, ਗੁਰੂ ਦੇ ਸ਼ਬਦ ਨਾਲ ਜੁੜਨ ਵਾਸਤੇ ਵੀ ਉਹੀ ਕਰੇਗਾ। ਆਪੇ ਗੁਰਮੁਖ ਨਾਮ ਵਸਾਏ, ਉਹ ਆਪ ਹੀ ਸਾਨੂੰ ਗੁਰਮੁਖ ਬਣਾਏਗਾ ਤੇ ਪਰਮਾਤਮਾ ਦੇ ਆਪਣੇ ਹੀ ਨਾਮ ਵਿੱਚ, ਆਪਣੀ ਹੋਂਦ ਵਿੱਚ ਵਸਾ ਲਏਗਾ। ਆਪ ਭੁਲਾਵੈ ਆਪ ਮਾਰਗ ਪਾਏ। ਭੁੱਲੇ ਵੀ ਅਸੀਂ ਉੱਥੋਂ ਹੀ ਉਸੇ ਦੀ ਪ੍ਰੇਰਣਾ ਕਰਕੇ ਆ ਤੇ ਲੱਗਾਂਗੇ ਵੀ ਉਸ ਨਾਲ, ਜੁੜਾਂਗੇ ਵੀ ਉਸੇ ਦੀ ਪ੍ਰੇਰਣਾ ਕਰਕੇ।
ਟੋਟਲੀ ਸਮਰਪਣ, ਹੁਕਮ ਰਜਾਈ ਚੱਲਣਾ। ਸੱਚੈ ਸ਼ਬਦ ਸੱਚ ਸਮਾਏ। ਹੁਣ ਗੁਰੂ ਜੀ ਫੇਰ ਨਿਰਣਾ ਕਰ ਦਿੰਦੇ ਆ ਕਿ ਗੁਰੂ ਦੇ ਸ਼ਬਦ ਨਾਲ ਜੁੜੀਏ, ਗੁਰੂ ਦੇ ਹੁਕਮ ਨਾਲ ਜੁੜ, ਗੁਰੂ ਤੋਂ ਸ਼ਬਦ ਰਾਹੀਂ ਉਸ ਹੁਕਮ ਨੂੰ ਸਮਝੀਏ, ਮਾਲਕ ਦੇ ਹੁਕਮ ਨੂੰ ਸਮਝੀਏ ਤੇ ਉਹਦੇ ਮੁਤਾਬਕ ਤੁਰੀਏ, ਉਹਦੇ 'ਚ ਸਮਾ ਜਾਈਏ, ਸਮਝ ਲਓ ਪਰਮਾਤਮਾ ਨੂੰ ਮਿਲ ਗਏ। ਫਿਰ ਟੋਟਲੀ ਗੁਰੂ ਜੀ ਸਾਨੂੰ ਕੀ ਦੱਸ ਰਹੇ ਆ? ਦੇਖੋ, ਕੋਈ ਨਾ ਤੇ ਪੂਜਾ ਦੱਸ ਰਹੇ ਆ, ਨਾ ਕੋਈ ਹੋਰ ਕਰਮ ਕਾਂਡ ਦੱਸ ਰਿਹਾ, ਨਾ ਤੀਰਥ ਇਸ਼ਨਾਨ ਦੱਸ ਰਿਹਾ। ਫਿਰ ਗੁਰੂ ਜੀ ਸਾਨੂੰ ਦੱਸ ਕੀ ਰਹੇ ਆ? ਉੱਚਾ ਸੁੱਚਾ ਜੀਵਨ, ਆਪਣੇ ਆਪ ਦਾ ਟੋਟਲੀ ਸਮਰਪਣ ਉਸ ਪਰਮਾਤਮਾ ਦੀ ਸ਼ਕਤੀ ਅੱਗੇ, ਜਿਹੜੀ ਆਪਣੇ ਨਿਯਮਾਂ ਵਿੱਚ ਸਾਨੂੰ ਤੇ ਸਾਰੀ ਕਾਇਨਾਤ ਨੂੰ ਚਲਾ ਰਹੀ ਹੈ, ਉਸ ਸ਼ਕਤੀ ਦੇ ਨਿਯਮਾਂ ਦੇ ਮੁਤਾਬਕ ਆਪਣੇ ਆਪ ਨੂੰ ਢਾਲ ਦਈਏ, ਫਿਰ ਆਨੰਦਮਈ ਜੀਵਨ ਹੋਏਗਾ, ਆਨੰਦਮਈ ਜੀਵਨ ਹੋਏਗਾ। ਆਓ ਇੱਕ ਬਾਣੀ ਵਿੱਚੋਂ ਹੀ ਉਦਾਹਰਨ ਹੈ, ਪੰਕਤੀ ਮੈਨੂੰ ਚੇਤੇ ਵਿੱਚ ਨਹੀਂ ਆ ਰਹੀ, ਪਰ ਉਦਾਹਰਨ ਦੇ ਦੇਣਾ ਤੁਹਾਨੂੰ ਕਿ ਜਿਹੜੀ ਕੱਛੂ ਕੁੰਮੀ ਹੈ, ਕਛੂਆ ਆਪਾਂ ਜਿਹਨੂੰ ਕਹਿੰਦੇ ਆ, ਪਾਣੀ ਵਿੱਚ ਰਹਿਣ ਵਾਲਾ ਜਾਨਵਰ ਹੈ ਔਰ ਬਾਹਰ ਇਹ ਬਾਹਰ ਵੀ ਰਹਿ ਜਾਂਦਾ ਹੈ। ਕੱਛੂ ਕੁੰਮੀ ਹੈ ਜਿਹੜੀ, ਉਹ ਆਪਣੇ ਆਂਡੇ ਬਾਹਰ ਬਰੇਤੀ ਵਿੱਚ ਦਿੰਦੀ ਹੈ ਤੇ ਆਪ ਉਹ ਪਾਣੀ ਵਿੱਚ ਰਹਿੰਦੀ ਹੈ। ਹੁਣ ਉਹ ਪਾਣੀ ਵਿੱਚੋਂ ਬਾਹਰ ਨਹੀਂ ਆਉਂਦੀ, ਆਂਡੇ ਉਹਦੇ ਆਪਣੇ ਆਪ ਉਸ ਦੇ ਵਿੱਚੋਂ ਬੱਚੇ ਨਿਕਲ ਜਾਂਦੇ ਆ ਤੇ ਫਿਰ ਉਹਨਾਂ ਬੱਚਿਆਂ ਨੂੰ ਖੁਰਾਕ ਕੌਣ ਦਿੰਦਾ ਜੰਮਦਿਆਂ? ਉਸ ਅਕਾਲ ਪੁਰਖ ਵਾਹਿਗੁਰੂ ਨੇ ਉਹਦੇ ਵਿੱਚ ਇੱਕ ਸਿਸਟਮ ਪਾਇਆ ਹੈ ਕਿ ਅੱਧੇ ਆਂਡੇ ਵਿੱਚੋਂ ਬੱਚਾ ਬਣਦਾ ਹੈ, ਬਾਕੀ ਦਾ ਆਧਾ ਅੱਧਾ ਜਿਹੜਾ ਆਂਡਾ ਹੈ ਨਾ, ਉਹ ਉਸ ਕੱਛੂ ਕੁੰਮੀ ਦੇ ਬੱਚੇ ਦੀ ਖੁਰਾਕ ਹੁੰਦਾ ਹੈ। ਉੱਥੋਂ ਹੀ ਖੁਰਾਕ ਮਿਲਣੀ ਸ਼ੁਰੂ ਹੋ ਜਾਂਦੀ ਹੈ। ਉਹਨੂੰ ਅਸੀਂ ਬਾਣੀ ਵਿੱਚ ਰੋਜ਼ ਪੜ੍ਹਦੇ ਹਾਂ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਥੋੜ੍ਹਾ ਜਿਹਾ ਅਸੀਂ ਜਦੋਂ ਗਿਆਨ ਲਵਾਂਗੇ, ਬਾਬਾ ਨਾਨਕ ਜੀ ਨੇ ਸਾਰਾ ਗਿਆਨ ਉਹਨਾਂ ਦੇ ਕੋਲ ਸੀਗਾ, ਉਹਨਾਂ ਨੇ ਸਾਨੂੰ ਸਾਰੀ ਪ੍ਰਕਿਰਤੀ ਵਿੱਚੋਂ ਦੇਖ ਦੇਖ ਕੇ ਸਿਖਾਇਆ ਸਭ ਕੁਝ। ਬਾਣੀ ਲੇਖ ਦੇਖ ਕੇ ਲਿਖੀ ਹੈ ਸਮਾਂ ਇਸ ਕਾਇਨਾਤ ਨੂੰ, ਪਰਮਾਤਮਾ ਦੇ ਹੁਕਮ ਨੂੰ, ਵਰਤ ਰਹੇ ਨੂੰ ਜਿਹੜਾ ਵਰਤ ਰਿਹਾ ਸੀ ਉਹਨਾਂ ਦੇ ਸਾਹਮਣੇ। ਸੋ ਇਸ ਤਰ੍ਹਾਂ ਇਸ ਕੱਛੂ ਕੁੰਮੀ ਦੇ ਬੱਚਿਆਂ ਵਾਸਤੇ ਖੁਰਾਕ ਪਹਿਲਾਂ ਹੀ ਅੱਧਾ ਆਂਡਾ ਬਣਿਆ ਹੋਇਆ ਹੈ। ਗੁਰੂ ਜੀ ਕਹਿੰਦੇ ਆ, ਤਾਕਾ ਰਿਜ਼ਕ ਆਗੇ ਕਰ ਧਰਿਆ। ਆਗੇ ਦਾ ਮਤਲਬ ਜੀਵ ਬਾਅਦ ਵਿੱਚ ਪੈਦਾ ਹੋਇਆ ਤੇ ਉਹਦਾ ਰਿਜ਼ਕ ਪਹਿਲਾਂ ਆ ਗਿਆ। ਆਗੇ ਤੇ ਤੈਂ ਰਿਜ਼ਕ ਸੰਵਾਹਾ, ਪਾਛੇ ਦੇ ਤੈਂ ਜੰਤ ਉਪਾਹਾ। ਪੜ੍ਹੀ ਜਾਓ ਬਾਣੀ।
ਬਾਣੀ ਪੜ੍ਹੋਗੇ ਨਾ, ਫਿਰ ਆਨੰਦਮਈ ਜੀਵਨ ਬਣੇਗਾ। ਸੱਚੈ ਸ਼ਬਦ ਸੱਚ ਸਮਾਏ, ਜਿਹੜਾ ਉਸ ਮਾਲਕ ਦੇ ਹੁਕਮ ਨੂੰ ਸਮਝ ਲਏਗਾ ਨਾ, ਉਹ ਸੱਚ ਨਾਲ ਜੁੜ ਜਾਏਗਾ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰੂ ਦਾ ਉਪਦੇਸ਼ ਵੀ ਸੱਚ ਹੈ ਤੇ ਗੁਰੂ ਦੀ ਬਾਣੀ ਵੀ ਸੱਚ ਹੈ। ਦੇਖੋ, ਅੱਜ ਤੋਂ ਛੇ ਸੱਤ ਸੌ ਸਾਲ ਪਹਿਲਾਂ ਗੁਰੂ ਜੀ ਨੇ ਲਿਖਿਆ, ਅੱਜ ਵੀ ਸੱਚ ਹੈ, ਕੱਲ੍ਹ ਵੀ ਸੱਚ ਰਹੇਗਾ। ਜਿਵੇਂ ਜਿਵੇਂ ਖੋਜਾਂ ਵੱਧਦੀਆਂ ਜਾਣਗੀਆਂ, ਸਮਝ ਵੱਧਦੀ ਜਾਊਗੀ, ਗੁਰਬਾਣੀ ਦੀ ਸੱਚ ਨੂੰ ਸਮਝਦੇ ਜਾਵਾਂਗੇ। ਗੁਰਮੁਖ ਜੁਗ ਜੁਗ ਆਖ ਬਖਾਣੀ, ਗੁਰੂ ਜੀ ਕਹਿੰਦੇ ਜੁਗਾਂ ਜਗੰਤਰਾਂ ਤੋਂ ਜਿਹੜਾ ਗੁਰੂ ਦੇ ਸਨਮੁਖ ਹੋ ਕੇ ਇਸ ਬਾਣੀ ਨੂੰ ਉਚਾਰਦਾ, ਉਹ ਮੋਹ ਭਰਮ ਤੋਂ ਬਚ ਰਹਿੰਦਾ ਹੈ, ਇਹ ਮਾਇਆ ਦੀ ਤ੍ਰਿਸ਼ਨਾ ਤੋਂ ਬਚ ਰਹਿੰਦਾ, ਕਿਉਂਕਿ ਗੱਲ ਮਾਇਆ ਦੀ ਤ੍ਰਿਸ਼ਨਾ ਦੀ ਚੱਲ ਰਹੀ ਹੈ ਨਾ। ਮਨਮੁਖ ਮੋਹ ਭਰਮ ਭੁਲਾਣੀ, ਗੁਰੂ ਜੀ ਕਹਿੰਦੇ ਜਿਹੜਾ ਮਨ ਦੀਆਂ ਮਾਨਤਾਵਾਂ ਨਾਲ ਤੁਰਦਾ, ਆਪਣੇ ਮਨ ਦੀ ਗੱਲ ਮੰਨਦਾ, ਉਹ ਭਟਕਣਾ ਵਿੱਚ ਪਿਆ ਤੇ ਭੁਲੇਖੇ ਵਿੱਚ ਪਿਆ ਹੋਇਆ, ਭੁੱਲਿਆ ਹੋਇਆ। ਬਿਨ ਨਾਵੈ ਸਭ ਫਿਰੈ ਬਉਰਾਣੀ, ਉਸ ਮਾਲਕ ਦੇ ਗਿਆਨ ਤੋਂ ਬਿਨਾਂ ਝੱਲਾ ਹੋਇਆ ਫਿਰਦਾ, ਕਮਲਾ ਹੋਇਆ ਫਿਰਦਾ, ਮਾਇਆ ਦੇ ਮੋਹ ਵਿੱਚ ਡੁੱਬਿਆ ਫਿਰਦਾ। ਤੀਨ ਭਵਨ ਮੈਂ ਏਕਾ ਮਾਇਆ, ਤਿੰਨਾਂ ਭਵਨਾਂ ਵਿੱਚ ਹੀ ਇਹਦਾ ਪ੍ਰਭਾਵ ਚੱਲ ਰਿਹਾ। ਗੁਰੂ ਜੀ ਕਹਿੰਦੇ ਸਾਰੇ ਸੰਸਾਰ ਤੇ ਜਨੀ ਇਹਦਾ ਪ੍ਰਭਾਵ ਹੈ। ਮੂਰਖ ਪੜ ਪੜ ਦੂਜਾ ਭਾਉ ਦਰੜਾਇਆ, ਪਰ ਗੁਰੂ ਜੀ ਕਹਿੰਦੇ ਮੂਰਖ ਮਨੁੱਖ ਧਾਰਮਿਕ ਪੁਸਤਕਾਂ, ਗ੍ਰੰਥ ਸਭ ਕੁਝ ਪੜ੍ਹ ਰਿਹਾ ਹੈ। ਗੁਰੂ ਜੀ ਸਾਨੂੰ ਕਹਿ ਰਹੇ ਇਸ ਗੱਲ ਦਾ ਖਿਆਲ ਰੱਖਣਾ, ਇਹ ਨਾ ਸੋਚਣਾ ਕਿ ਇਹ ਤੇ ਜਿਹੜੇ ਪਹਿਲਾਂ ਪੜ੍ਹਦੇ ਸੀ ਉਹਨਾਂ ਨੂੰ ਕਹਿ ਰਿਹਾ। ਗੁਰੂ ਜੀ ਕਹਿ ਰਹੇ ਉਹਨਾਂ ਨੂੰ ਨਹੀਂ, ਸਾਨੂੰ ਵੀ ਕਹਿ ਰਹੇ ਹੈ, ਕਿਉਂਕਿ ਅਸੀਂ ਵੀ ਉਸੇ ਲੀਹਾਂ ਤੇ ਤੁਰੇ ਹੋਏ ਹਾਂ। ਅਸੀਂ ਵੀ ਪੈਸੇ ਖਾਤਰ ਬਾਣੀ ਪੜ੍ਹ ਰਹੇ ਹਾਂ, ਅਸੀਂ ਵੀ ਪੈਸੇ ਖਾਤਰ ਸਾਰੇ ਕਰਮਕਾਂਡ ਕਰ ਰਹੇ ਹਾਂ, ਅਸੀਂ ਆਪਣੀਆਂ ਰੋਟੀਆਂ ਕਾਰਨ ਪੂਰੇ ਤਾਲ ਵਾਲੀ ਗੱਲ ਕਰ ਰਹੇ ਹਾਂ। ਗੁਰੂ ਜੀ ਸਾਨੂੰ ਵੀ ਕਹਿ ਰਹੇ ਹੈ, ਅਸੀਂ ਆਪਣੇ ਤੇ ਲਾ ਕੇ ਪੜ੍ਹੀਏ। ਮੂਰਖ ਪੜ੍ਹ ਪੜ੍ਹ ਦੂਜਾ ਭਾਉ ਦ੍ਰਿੜਾਇਆ, ਗੁਰੂ ਜੀ ਕਹਿੰਦੇ ਪੜ੍ਹ ਤੇ ਗਿਆਨ ਦੀਆਂ ਪੁਸਤਕਾਂ ਰਿਹਾ, ਪਰ ਅੰਦਰ ਜਿਹੜਾ ਮਾਇਆ ਦਾ ਮੋਹ ਹੈ ਉਹ ਹੋਰ ਵਧਾ ਰਿਹਾ ਹੈ। ਬਹੁ ਕਰਮ ਕਮਾਵੈ ਦੁੱਖ ਸਵਾਇਆ, ਗੁਰੂ ਜੀ ਕਹਿੰਦੇ ਜਿਉਂ-ਜਿਉਂ ਕਰਮ ਕਾਂਡ ਕਰਦਾ, ਜਿਉਂ-ਜਿਉਂ ਦੁੱਖ ਸਮਗਾ ਵੱਧਦਾ ਜਾਂਦਾ। ਕਿਉਂ ਹੋਰ ਜੰਜਾਲਾਂ ਹੋਰ ਸੰਗਲ ਗਲ ਵਿੱਚ ਪਾ ਲਏ। ਸਤਿਗੁਰ ਸੇਵ ਸਦਾ ਸੁਖ ਪਾਇਆ, ਪੂਰੇ ਗੁਰੂ ਦੀ ਸ਼ਰਨ ਲੈ ਲੈ, ਫੇਰ ਦੇਖੀ ਤੂੰ ਆਨੰਦ ਬਣ ਜੂਗਾ। ਸਦਾ ਸੁਖ, ਸਦਾ ਸੁਖ ਕੀ ਹੈ? ਆਨੰਦਮਈ ਜੀਵਨ। ਆਨੰਦ ਸ਼ਬਦ ਦਾ ਆਪੋਜੀਟ ਸ਼ਬਦ ਨਹੀਂ ਹੈਗਾ। ਆਨੰਦ ਤੋਂ ਬਾਅਦ ਦੁੱਖ ਨਹੀਂ ਆਉਂਦਾ। ਆਨੰਦ ਹੈ ਕੀ? ਦੁੱਖ ਵਿੱਚ ਵੀ ਧੰਨਵਾਦ ਤੇ ਸੁੱਖ ਵਿੱਚ ਵੀ ਧੰਨਵਾਦ। ਕੁਝ ਮਿਲ ਗਿਆ ਤਾਂ ਵੀ ਸ਼ੁਕਰ, ਜੇ ਨਹੀਂ ਮਿਲਿਆ ਤਾਂ ਵੀ ਸ਼ੁਕਰ ਹੈ। ਹਰ ਟਾਈਮ ਸ਼ੁਕਰਾਨਾ, ਇਹਨੂੰ ਕਹਿੰਦੇ ਆ ਆਨੰਦ। ਆਨੰਦ ਬਣਿਆ ਰਹਿੰਦਾ ਹਮੇਸ਼ਾ, ਟੁੱਟਦਾ ਨਹੀਂ। ਸੁੱਖ ਤੇ ਦੁੱਖ ਦੋਨੇ ਆਉਂਦੇ ਜਾਂਦੇ ਰਹਿੰਦੇ ਹੈ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਆਤਮਿਕ ਸ਼ਬਦ ਦੇਣ ਵਾਲਾ ਗੁਰੂ ਦਾ ਸ਼ਬਦ ਬੜਾ ਮਿੱਠਾ ਹੈ। ਦੇਖੋ, ਅਸੀਂ ਕਈ ਵਾਰ ਨਾ ਬੰਦਾ ਸਮੁੰਦਰ ਤੋਂ, ਦਰਿਆ ਤੋਂ, ਪਾਣੀ ਤੋਂ ਬਾਹਰ ਖੜਾ ਅੰਦਾਜ਼ੇ ਲਾਉਂਦਾ ਰਹਿੰਦਾ ਹੈ ਕਿ ਇਹ ਪਾਣੀ ਕਿੰਨਾ ਕੁ ਡੂੰਘਾ ਹੋ ਸਕਦਾ ਹੈ, ਪਰ ਉਸ ਪਾਣੀ ਦੀ ਜੱਜਮੈਂਟ ਕੌਣ ਲੈਂਦਾ? ਜਿਹੜਾ ਉਹਦੇ ਵਿੱਚ ਉਤਰ ਜਾਂਦਾ ਹੈ ਵੀ ਕਿੰਨਾ ਡੂੰਘਾ ਹੈ। ਅਸੀਂ ਬਾਣੀ ਨੂੰ ਬਾਹਰੋਂ ਬਾਹਰੋਂ ਕਹਿ ਰਹੇ ਹਾਂ ਜੀ ਬੜੀ ਉੱਚੀ ਸੁੱਚੀ ਬਾਣੀ ਹੈ ਜੀ, ਬੜਾ ਇਹ ਹੈ ਜੀ, ਸਤਿਗੁਰੂ ਜੀ ਦੀ ਕਿਰਪਾ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਆਪਾਂ ਰੋਜ਼ ਬੋਲੀ ਜਾ ਰਹੇ ਹਾਂ। ਕਦੇ ਸੋਚਿਆ ਵੀ ਇਹ ਚਿੰਤਾਵਾਂ ਮਿਟੀਆਂ ਕਿਉਂ ਨਹੀਂ ਸਾਡੀਆਂ? ਇੰਨੇ ਅਸੀਂ ਪਾਠ ਕੀਤੇ, ਇੰਨੇ ਅਸੀਂ ਸਹਿਜ ਪਾਠ, ਅਖੰਡ ਪਾਠ, ਸੰਪਟ ਪਾਠ, ਪਤਾ ਨਹੀਂ ਕੀ ਕੁਝ ਅਸੀਂ ਕਰ ਰਹੇ ਹਾਂ, ਸਾਡੀਆਂ ਫਿਰ ਇਹ ਮਿਟੀਆਂ ਕਿਉਂ ਨਹੀਂ? ਇਹ ਸਾਡੇ ਤੋਂ ਦੂਰ ਦੁੱਖ ਕਿਉਂ ਨਹੀਂ ਹੋਏ? ਕਿਉਂਕਿ ਅਸੀਂ ਅੰਮ੍ਰਿਤ ਮੀਠਾ ਸ਼ਬਦ ਵਿਚਾਰ ਇਸ ਗੱਲ ਨੂੰ ਸਮਝੇ ਨਹੀਂ। ਗੁਰੂ ਦਾ ਉਪਦੇਸ਼, ਗੁਰੂ ਦੀ ਬਾਣੀ ਮਿੱਠੀ ਹੈ, ਪਰ ਜੇ ਅਸੀਂ ਸ਼ਬਦ ਨੂੰ ਵਿਚਾਰਾਂਗੇ ਤਾਂ। ਅਨ ਦਿਨ ਭੋਗੈ ਹਉਮੈ ਮਾਰ, ਪਰ ਇੱਥੋਂ ਨਾ ਕਰਕੇ, ਨਾ ਵਿਚਾਰ ਕੇ ਬੰਦਾ ਕਰ ਕੀ ਰਿਹਾ ਨਾ, ਦਿਨ ਰਾਤ ਦਿਨ ਰਾਤ ਹਉਮੈ ਦੀ ਮਾਰ ਸਹਿ ਰਿਹਾ, ਦਿਨ ਰਾਤ ਹਉਮੈ ਦੀ ਮਾਰ ਸਹਿ ਰਿਹਾ। ਸਹਿਜ ਆਨੰਦ ਕਿਰਪਾ ਧਾਰ। ਤੇ ਜੇ ਕਿਤੇ ਉਸ ਮਾਲਕ ਦੇ ਆਨ ਦਿਨ ਭੋਗੈ ਹਉਮੈ ਮਾਰ, ਜੇ ਬੰਦਾ ਦਿਨ ਰਾਤ ਪਰਮਾਤਮਾ ਦੇ ਅੰਮ੍ਰਿਤ ਰੂਪੀ ਰਸ ਨੂੰ ਪ੍ਰਾਪਤ ਕਰਦਾ ਰਹੇ ਤੇ ਆਪਣੀ ਮੈਂ ਮੇਰੀ ਨੂੰ ਮਾਰ ਲਵੇ। ਸਹਿਜ ਆਨੰਦ ਕਿਰਪਾ ਧਾਰ, ਸਮਝ ਲਓ ਇੰਜ ਗੁਰੂ ਦੀ ਕਿਰਪਾ ਨਾਲ ਉਹ ਆਤਮਿਕ ਅਡੋਲਤਾ ਵਿੱਚ ਟਿਕ ਗਿਆ ਤੇ ਆਤਮਿਕ ਆਨੰਦ ਉਹਦਾ ਬਣ ਗਿਆ। ਨਾਮ ਰਤੇ ਸਦਾ ਸੱਚ ਪਿਆਰ, ਫਿਰ ਉਹ ਪਰਮਾਤਮਾ ਦੀ ਹੋਂਦ ਵਿੱਚ ਰੰਗਿਆ ਜਾਂਦਾ ਹੈ। ਚੌਵੀ ਘੰਟੇ ਉਹਨੂੰ ਆਪਣੇ ਨਾਲ ਸਮਝਦਾ ਹੈ, ਹਮੇਸ਼ਾ ਆਪਣੇ ਕੋਲ ਸਮਝਦਾ ਹੈ, ਸਦਾ ਸੱਚ ਪਿਆਰ, ਹਮੇਸ਼ਾ ਵਾਸਤੇ ਉਹਦਾ ਮਾਲਕ ਨਾਲ ਪਿਆਰ ਪੈ ਜਾਂਦਾ ਹੈ। ਭੁਲੇਖਾ ਕਿੱਥੇ ਲੱਗਿਆ? ਅਸੀਂ ਤ੍ਰਿਸ਼ਨਾ ਦੇ ਅਧੀਨ ਉਸ ਪਰਮਪਿਤਾ ਪਰਮਾਤਮਾ ਪਰਮ ਸ਼ਕਤੀ ਨੂੰ ਭੁੱਲ ਜਾਂਦੇ ਹਾਂ ਤੇ ਉਹਨਾਂ ਤ੍ਰਿਸ਼ਨਾਵਾਂ ਦੀ ਐਸੀ ਮਾਰ ਹੈ, ਇੱਕ ਪੈਦਾ ਹੋ ਗਈ, ਹੋਰ ਨਵੀਂ, ਉਹ ਮਰ ਗਈ ਜਾਂ ਪੈ- ਜਾਂ ਪੂਰੀ ਹੋ ਗਈ, ਇੱਕ ਹੋਰ ਆ ਗਈ, ਉਹ ਪੂਰੀ ਪੂਰੀ ਹੋ ਗਈ, ਇੱਕ ਹੋਰ ਆ ਗਈ। ਪਤਾ ਨਹੀਂ ਕਰੋੜਾਂ ਤ੍ਰਿਸ਼ਨਾਵਾਂ ਸ਼ਾਮ ਤੱਕ ਸਾਨੂੰ ਘੇਰਦੀਆਂ ਨੇ, ਕਿੰਨੀਆਂ ਕੁ ਪੂਰੀਆਂ ਹੁੰਦੀਆਂ ਨੇ, ਕਿੰਨੀਆਂ ਕੁ ਅਧੂਰੀਆਂ ਰਹਿੰਦੀਆਂ ਨੇ। ਜਿਹੜੀਆਂ ਅਧੂਰੀਆਂ ਰਹਿ ਜਾਂਦੀਆਂ ਉਹ ਫਿਰ ਸਾਨੂੰ ਰਾਤ ਨੂੰ ਟਿਕਣ ਨਹੀਂ ਦਿੰਦੀਆਂ, ਸਹਿਜ ਨੀਂਦ ਨਹੀਂ ਆਉਣ ਦਿੰਦੀਆਂ। ਇਸ ਤਰ੍ਹਾਂ ਇਹ ਜੀਵਨ ਸਾਡਾ ਸਾਰਾ ਲੰਘ ਰਿਹਾ ਹੈ। ਗੁਰੂ ਜੀ ਕਿੰਨੀ ਪਿਆਰੀ ਗੱਲ ਸਾਨੂੰ ਸਮਝਾ ਰਹੇ ਹੈ। ਆਓ ਆਪਾਂ ਇਸ ਸ਼ਬਦ ਦਾ ਆਖਰੀ ਬੰਦ ਪੜ੍ਹੀਏ। ਹਰ ਜਪ ਪੜੀਐ ਗੁਰ ਸ਼ਬਦ ਵਿਚਾਰ।
ਦੇਖੋ ਕਿਵੇਂ ਗੁਰੂ ਜੀ ਕਹਿ ਰਹੇ ਆ, ਹਰ ਜਪ ਪੜੀਐ ਗੁਰ ਸ਼ਬਦ ਵਿਚਾਰ। ਉਸ ਮਾਲਕ ਨੂੰ ਚੇਤੇ ਕਰੀਏ ਤੇ ਮਾਲਕ ਮਿਲੇਗਾ ਕਿੱਥੋਂ? ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਪੜ੍ਹੀਏ। ਇਹ ਬਿਲਕੁਲ ਸਹੀ ਅਰਥ ਬਣਦੇ ਇਸ ਪੰਕਤੀ ਦੇ। ਪੜ੍ਹੀਏ ਗੁਰ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਪੜ੍ਹੀਏ ਤਾਂ ਕਿ ਹਰੀ ਦਾ ਜਪ ਕਰ ਸਕੀਏ। ਤੇ ਹਰੀ ਦਾ ਜਪ ਕੀ ਹੈ ਫਿਰ ਇਹ ਸੋਚੋ। ਹੁਣ ਗੁਰੂ ਦੇ ਸ਼ਬਦ ਰਾਹੀਂ ਸੋਚੋ। ਜਿਹੜੀਆਂ ਮਾਨਤਾਵਾਂ ਅਸੀਂ ਬਣਾ ਰੱਖੀਆਂ ਨੇ ਉਹਨਾਂ ਨੂੰ ਛੱਡੋ ਪਹਿਲਾਂ, ਪਰ ਅਸੀਂ ਉਹ ਤਾਂ ਛੱਡਣਾ ਨਹੀਂ ਕਿ ਜੀ ਇੰਨੇ ਘੰਟੇ ਸਿਮਰਨ ਕਰਨਾ ਹੈ, ਇੱਕ ਲੱਤ ਤੇ ਖੜ੍ਹ ਕੇ ਸਿਮਰਨ ਕਰਨਾ ਹੈ, ਧੂਣੀਆਂ ਤਾ ਕੇ ਤਾਪ ਕੇ ਸਿਮਰਨ ਕਰਨਾ ਹੈ, ਜਲ ਧਾਰਾ ਕਰਕੇ ਸਿਮਰਨ ਕਰਨਾ ਹੈ, ਤੀਰਥ ਤੇ ਜਾ ਕੇ ਸਿਮਰਨ ਕਰਨਾ ਹੈ, ਉੱਥੇ ਜੀ ਮਨ ਜੁੜ ਜਾਂਦਾ ਹੈ। ਸਾਰਾ ਸਾਡੀਆਂ ਮਾਨਤਾਵਾਂ ਨੇ ਇਹ। ਗੁਰੂ ਦੇ ਸ਼ਬਦ ਨਾਲ ਜੁੜੋਗੇ ਨਾ, ਜਦੋਂ ਗੁਰਬਾਣੀ ਨੂੰ ਸਮਝ ਲਓਗੇ, ਇਹ ਸਾਰੀਆਂ ਮਾਨਤਾਵਾਂ ਟੁੱਟ ਜਾਣਗੀਆਂ। ਪਰ ਇਹ ਵਿਚਾਰ ਟੁੱਟਣਗੇ ਕਦੋਂ? ਜਦੋਂ ਇਹਨਾਂ ਨੂੰ ਛੱਡਣਾ ਸ਼ੁਰੂ ਕਰਾਂਗੇ ਤੇ ਗੁਰੂ ਦੇ ਸ਼ਬਦ ਨੂੰ ਧਾਰਨ ਕਰਨਾ ਸ਼ੁਰੂ ਕਰਾਂਗੇ। ਹਰ ਜਪ ਪੜੀਐ ਹਉ ਮੈਂ ਮਾਰ। ਗੁਰੂ ਜੀ ਕਹਿੰਦੇ, ਉੱਤੇ ਕੀ ਕਹਿੰਦੇ ਸੀਗੇ? ਪਰਮਾਤਮਾ ਨੂੰ ਯਾਦ ਕਰ, ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਪੜ੍ਹ, ਤੇ ਹੁਣ ਕੀ ਕਰ? ਹਰ ਜਪ ਪੜੀਐ ਹਉ ਮੈਂ ਮਾਰ, ਆਪਣੀ ਮੈਂ ਮੇਰੀ ਛੱਡ ਦੇ ਤੇ ਉਸ ਮਾਲਕ ਦੇ ਛੱਡ ਦੇ ਸਭ ਕੁਝ, ਇਹ ਉਹਦਾ ਜਾਪ ਹੈ। ਹਰ ਜਪੀਏ ਪਾਏ ਸੱਚ ਪਿਆਰ। ਉਸ ਪਰਮਾਤਮਾ ਦੀ ਡਰ ਅਦਬ ਵਿੱਚ ਰਹੀਏ ਤੇ ਸਦਾ ਉਸ ਥਿਰ ਪ੍ਰਭੂ ਦੇ ਜਿਹੜਾ ਹੁਕਮ ਹੈ ਉਹਦੇ ਅਨੁਸਾਰ ਹੀ ਹੋ ਜਾਈਏ। ਇਹ ਜਾਪ ਕਰੀਏ ਹਮੇਸ਼ਾ, ਚੌਵੀ ਘੰਟੇ ਦਾ ਸਿਮਰਨ ਹੈ, ਹਰ ਟਾਈਮ ਉਸ ਮਾਲਕ ਦੇ ਹੁਕਮ ਵਿੱਚ ਤੁਰਨਾ, ਸਮਝਣਾ ਵੀ ਉਹਦਾ ਹੁਕਮ ਕੀ ਹੈ। ਨਾਨਕ ਨਾਮ ਗੁਰਮਤਿ ਉਰ ਧਾਰ। ਹੇ ਨਾਨਕ, ਗੁਰੂ ਦੀ ਮੱਤ ਲੈ ਕੇ ਤੂੰ ਆਪਣੇ ਹਿਰਦੇ ਵਿੱਚ ਉਸ ਮਾਲਕ ਦੀ ਯਾਦ ਨੂੰ ਟਿਕਾਈ ਰੱਖ। ਇਹ ਇਸ ਅਸ਼ਟਪਦੀ ਦੀ ਆਖਰੀ ਪੰਕਤੀ। ਸੋ ਸਾਰੀ ਅਸ਼ਟਪਦੀ ਆਪਾਂ ਵਿਚਾਰੀ ਹੈ। ਸਤਿਗੁਰੂ ਗੁਰੂ ਨਾਨਕ ਦੇਵ ਜੀ ਸਾਨੂੰ ਜੋੜ, ਤੀਜੇ ਪਾਤਸ਼ਾਹ ਅਮਰਦਾਸ ਜੀ ਜੋੜ ਰਹੇ ਆ ਸਾਨੂੰ ਪਰਮਾਤਮਾ ਨਾਲ, ਤੇ ਮੁਕਾ ਕਿਸ ਨੂੰ ਰਹੇ ਆ? ਤ੍ਰਿਸ਼ਨਾ ਦੇ ਜਾਲ ਨੂੰ। ਇਹ ਤ੍ਰਿਸ਼ਨਾ ਦੇ ਜਾਲ ਵਿੱਚ ਅਸੀਂ ਰੁੱਝੇ ਹੋਏ ਆ। ਕਦੇ ਆਪਾਂ ਬੈਠ ਕੇ ਨਾ ਵਿਚਾਰੀਏ ਕਿ ਅਸੀਂ ਇਸ ਤ੍ਰਿਸ਼ਨਾ ਵਿੱਚ ਕਿਵੇਂ ਫਸੇ ਹੋਏ ਹਾਂ।